ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਗੁਰਦੁਆਰਾ ਪਾਤਸ਼ਾਹੀ ਨੌਵੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ, ਮੰਜੀ ਸਾਹਿਬ ਆਲੂ ਅਰਖ, ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ, ਜਿੱਥੇ ਪਿਛਲੇ ਤੀਹ ਸਾਲਾਂ ਤੋਂ ਕੱਤਕ ਦੀ ਪੂਰਨਮਾਸੀ ਨੂੰ ਸਾਹ, ਦਮਾ, ਛਾਤੀ ਦੇ ਤਮਾਮ ਰੋਗਾਂ ਲਈ ਇੱਕ ਆਯੁਰਵੈਦਿਕ ਖੀਰ ਤਿਆਰ ਕੀਤੀ ਜਾਂਦੀ ਹੈ, ਜੋ ਛੇ ਵਜੇ ਤੋਂ ਤਿਆਰ ਹੋ ਕੇ ਬਾਰਾਂ ਵਜੇ ਤੱਕ ਪੂਰੀ ਹੋ ਜਾਂਦੀ ਹੈ ਅਤੇ ਰਾਤ ਨੂੰ ਬਾਰਾਂ ਵਜੇ ਉਹ ਖਵਾਈ ਜਾਂਦੀ ਹੈ ਖੀਰ। ਪਿਛਲੇ ਤੀਹ ਸਾਲਾਂ ਤੋਂ ਇਹ ਖੀਰ ਖਵਾਈ ਜਾ ਰਹੀ ਹੈ। ਸੋ ਜਿਸ ਵੀਰ ਮ ਭਾਈ ਨੇ ਇਹ ਖੀਰ ਖਾਣੀ ਹੋਵੇ ਤਾਂ ਤੁਸੀਂ ਇੱਥੇ ਆ ਕੇ ਇਹ ਖੀਰ ਖਾ ਸਕਦੇ ਹੋ। ਇਹ ਗੁਰੂ ਘਰ ਸਮਾਣਾ ਕੈਂਚੀਆਂ ਤੋਂ ਨਾਭਾ ਰੋਡ ਦੇ ਉੱਪਰ ਡੇਢ ਕਿਲੋਮੀਟਰ ਖੱਬੇ ਹੱਥ ਪਹਿਲਾ ਪਿੰਡ ਹੈ, ਯਾਦਗਾਰੀ ਗੇਟ ਬਣਿਆ ਹੋਇਆ ਅਤੇ ਉਹ ਨਾਲ ਹੀ ਇਹ ਗੁਰੂ ਘਰ ਹੈ ਰੋਡ ਦੇ ਉੱਪਰ। ਇਹ ਇਹ ਗੁਰਦੁਆਰਾ ਚਰਨ ਛੋਹ ਪ੍ਰਾਪਤ ਹੈ ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਦੀਆਂ ਅਸਥੀਆਂ ਇੱਥੇ ਰੱਖੀਆਂ ਗਈਆਂ ਨੇ। ਦੀਵਾਨ ਟੋਡਰਮੱਲ ਜੀ, ਜੋ ਕਿ ਕਾਕੜਾ ਨਗਰ ਦੇ ਨਿਵਾਸੀ ਸੀ, ਜੋ ਇੱਥੋਂ ਸਿਰਫ ਕਿਲੋਮੀਟਰ ਨੇੜੇ ਹੈ, ਅਤੇ ਇਹ ਗੁਰੂ ਘਰ ਦੇ ਵਿੱਚ ਇਹ ਪਿਛਲੇ ਤੀਹ ਸਾਲਾਂ ਤੋਂ ਖੀਰ ਖਵਾਈ ਜਾ ਰਹੀ ਹੈ। ਸੋ ਜਿਸ ਵੀ ਵੀਰ ਭਾਈ ਨੂੰ ਇਹ ਖੀਰ ਦੀ ਲੋੜ ਹੈਗੀ ਹੈ ਤਾਂ ਉਹ ਇੱਥੇ ਆ ਕੇ ਖਾ ਸਕਦਾ ਹੈ। ਦੂਰੋਂ ਦੂਰੋਂ ਸੰਗਤਾਂ, ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਤੱਕ ਦੀਆਂ ਸੰਗਤਾਂ ਇੱਥੇ ਆਉਂਦੀਆਂ ਨੇ ਅਤੇ ਤੁਸੀਂ ਆ ਸਕਦੇ ਹੋ। ਅਤੇ ਹੋਰ ਵਧੇਰੇ ਜਾਣਕਾਰੀ ਲਈ ਤੁਸੀਂ Gyani Rattan Singh Ayurvedic society ਦਾ YouTube channel ਹੈ, ਉਹ 'ਤੇ ਜਾ ਕੇ ਪਰਹੇਜ਼ ਜਾਂ ਕਿਸ ਤਰ੍ਹਾਂ ਆਉਣਾ ਜਾਂ ਮੋਸਟਲੀ ਗੁਰੂ ਘਰ ਦੇ ਜੋ ਪਿਛਲੇ ਲਗਭਗ ਪੰਦਰਾਂ ਵੀਹ ਸਾਲਾਂ ਤੋਂ ਪ੍ਰਧਾਨ ਨੇ ਬਾਬਾ ਗੁਰਦਿੱਤ ਸਿੰਘ ਜੀ ਨੇ ਦੱਸਿਆ ਹੀ ਹੈ ਕਿ ਇਹ ਖੀਰ ਖਾਣ ਲਈ ਤੁਹਾਡਾ ਸ਼ਾਮ ਦੀ ਰੋਟੀ ਘੱਟ ਖਾਣਾ ਜਾਂ ਖਾਲੀ ਪੇਟ ਆਉਣਾ ਜ਼ਰੂਰੀ ਹੈ। ਪਾਤਸ਼ਾਹੀ ਨੌਵੀਂ ਸ੍ਰੀ ਗੁਰੂ ਤੇਗ ਬਹਾਦਰ ਜੀ, ਭਵਾਨੀਗੜ੍ਹ ਤੋਂ ਮਹਿਜ਼ ਦੋ ਕਿਲੋਮੀਟਰ ਦੀ ਦੂਰੀ 'ਤੇ ਜਾਂ ਨਾਭਾ ਰੋਡ ਤੋਂ ਸਮਾਣਾ ਕੈਂਚੀਆਂ ਤੋਂ ਜਾਂਦੇ ਹਾਂ, ਉੱਥੇ ਖੱਬੇ ਹੱਥ ਇਹ ਗੁਰੂ ਘਰ ਸਥਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।